ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਹਾਡੀ ਅੱਧੀ ਰਾਤ ਨੂੰ ਅੱਖ ਖੁੱਲ ਜਾਂਦੀ ਹੈ, ਜਾਗ ਆ ਜਾਂਦੀ ਹੈ, ਤੁਸੀਂ ਇਹ ਦੋ ਸ਼ਬਦ ਬੋਲ ਦੇਣੇ ਹਨ, ਤੁਹਾਡੀ ਹਰ ਥਾਂ ਤੇ ਰੱਖਿਆ ਹੋ ਜਾਵੇਗੀ, ਕਿਉਂਕਿ ਇਹ ਵੇਲਾ ਬੜਾ ਹੀ ਤਾਕਤਵਰ ਵੇਲਾ ਹੁੰਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਅੱਧੀ ਰਾਤ ਨੂੰ ਅਚਾਨਕ ਹੀ ਤੁਹਾਡੀ ਅੱਖ ਖੁੱਲ ਜਾਂਦੀ ਹੈ, ਤੁਰੰਤ ਉੱਠ ਕੇ ਤੁਸੀਂ ਇਹ ਸ਼ਬਦ ਬੋਲ ਦਿਆ ਕਰੋ, ਇਹ ਸ਼ਬਦ ਜਾਪ ਕਰਨਾ ਸ਼ੁਰੂ ਕਰ ਦਿਆ ਕਰੋ, ਤਾਂ ਵੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਕਿਵੇਂ ਕਿਰਪਾ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਹਰ ਥਾਂ ਤੇ ਸਹਾਈ ਹੋ ਜਾਣਗੇ, ਹਰ ਥਾਂ ਤੇ ਤੁਹਾਡੀ ਰੱਖਿਆ ਕਰਨਗੇ। ਸੋ ਇਹ ਸ਼ਬਦ ਜਾਪ ਕਿਹੜਾ ਹੈ ਤੇ ਅੱਧੀ ਰਾਤ ਨੂੰ ਹੀ ਕਿਉਂ ਕਰਨਾ ਚਾਹੀਦਾ ਹੈ, ਇਸ ਬਾਰੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਆਓ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਕਿ ਅੱਧੀ ਰਾਤ ਦੇ ਬਾਰੇ। ਸਾਧ ਸੰਗਤ ਜੀ, ਕਈ ਭੈਣ ਭਰਾ ਦੋ ਵਜੇ ਤੋਂ ਬਾਅਦ ਨੂੰ ਸਮੇਂ ਦੀ ਅੱਧੀ ਰਾਤ ਮੰਨਦੇ ਹਨ। ਉਹਨਾਂ ਨੂੰ ਲੱਗਦਾ ਹੈ ਇਹ ਵੇਲਾ ਰਾਤ ਦਾ ਹੈ, ਅਜੇ ਦਿਨ ਨਹੀਂ ਚੜ੍ਹਿਆ। ਇਸ ਕਰਕੇ ਜੇਕਰ ਉਹਨਾਂ ਨੂੰ ਜਾਗ ਆ ਵੀ ਜਾਵੇ ਤਾਂ ਉਹ ਦੁਬਾਰਾ ਸੌਣ ਦੀ ਕੋਸ਼ਿਸ਼ ਕਰਦੇ ਹਨ ਕਿ ਨੀਂਦ ਆ ਜਾਵੇ। ਇਸ ਕਰਕੇ ਜੇਕਰ ਉਹਨਾਂ ਨੂੰ ਜਾਗ ਆ ਵੀ ਜਾਵੇ, ਉਹ ਦੁਬਾਰਾ ਸੌਂ ਜਾਂਦੇ ਹਨ। ਪਰ ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਇਹੀ ਗੱਲਾਂ ਸਮਝਾਉਂਦੇ ਹਨ ਕਿ ਭਾਵੇਂ ਕਿ ਗ੍ਰਹਿਸਤੀ ਬੰਦੇ ਦੇ ਲਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਵੇਰੇ ਤਿੰਨ ਤੋਂ ਛੇ ਵਜੇ ਤੱਕ ਦਾ ਸਮਾਂ ਨਿਰਧਾਰਿਤ ਕੀਤਾ ਹੈ, ਪਰ ਅੰਮ੍ਰਿਤ ਵੇਲਾ ਰਾਤ ਬਾਰਾਂ ਵਜੇ ਤੋਂ ਬਾਅਦ ਹੀ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਰਾਤ ਬਾਰਾਂ ਵਜੇ ਤੋਂ ਬਾਅਦ ਨਵਾਂ ਦਿਨ ਚੜ੍ਹ ਗਿਆ ਹੁੰਦਾ ਹੈ, ਤਾਂ ਨਵਾਂ ਦਿਨ ਚੜ੍ਹਨ ਦੇ ਨਾਲ ਅੰਮ੍ਰਿਤ ਵੇਲਾ ਵੀ ਉਸੇ ਵੇਲੇ ਤੋਂ ਸ਼ੁਰੂ ਹੋ ਜਾਂਦਾ ਹੈ। ਜਿੰਨੇ ਵੀ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੋਏ ਹਨ, ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਹਨ, ਉਹਨਾਂ ਦੇ ਜੀਵਨ ਬਾਰੇ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਰਾਤ ਬਾਰਾਂ ਵਜੇ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਨ ਬੈਠ ਜਾਂਦੇ ਸਨ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਆਖਦੇ ਹਨ, ਉਹ ਰਾਤ ਨੂੰ ਬਾਰਾਂ ਵਜੇ ਇਸ਼ਨਾਨ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠ ਜਾਂਦੇ ਸਨ, ਭਜਨ ਬੰਦਗੀ ਕਰਦੇ ਸਨ ਤੇ ਜੇ ਉਹਨਾਂ ਦਾ ਅੰਮ੍ਰਿਤ ਵੇਲੇ ਦਾ ਇਹ ਨੇਮ ਬਣਿਆ ਹੋਇਆ ਸੀ।
ਉਸ ਤੋਂ ਇਲਾਵਾ ਪੰਜ ਪਾਠ sukhmani sahib ਜੀ ਦੇ ਉਹ ਸੁਣਦੇ ਸਨ। ਸੋ ਰਾਤ ਬਾਰਾਂ ਵਜੇ ਤੋਂ ਬਾਅਦ ਸਮੇਂ ਨੂੰ ਅੰਮ੍ਰਿਤ ਵੇਲਾ ਹੀ ਮੰਨਿਆ ਗਿਆ ਹੈ ਤੇ ਬੜੇ ਹੀ ਵੱਡੇ ਭਾਗਾਂ ਵਾਲੇ, ਕਰਮਾਂ ਵਾਲੇ ਹਨ ਉਹ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਵਿੱਚ ਜਾਗ ਆ ਜਾਂਦੀ ਹੈ, ਭਾਵੇਂ ਕਿਸੇ ਵੀ ਕਾਰਨ ਕਰਕੇ ਆਵੇ। ਜਿਵੇਂ ਕਈ ਭੈਣ ਭਰਾ ਕਹਿ ਦਿੰਦੇ ਹਨ, ਸਾਨੂੰ ਸਾਡੀਆਂ ਫਿਕਰਾਂ ਚਿੰਤਾਵਾਂ ਕਰਕੇ ਨੀਂਦ ਨਹੀਂ ਆਉਂਦੀ, ਜਾਂ ਕਈਆਂ ਦੇ ਸਰੀਰ ਨੂੰ ਦੁੱਖ ਰੋਗ ਹੀ ਇੱਦਾਂ ਦਾ ਲੱਗਾ ਹੁੰਦਾ ਹੈ, ਸਾਰੀ ਰਾਤ ਪਾਸੇ ਮਾਰਦੇ ਹੀ ਰਹਿੰਦੇ ਹਨ, ਰਾਤ ਨੂੰ ਸਹੀ ਤਰੀਕੇ ਨਾਲ ਨਹੀਂ ਸੋ ਪਾਉਂਦੇ। ਪਰ ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਭਾਈ ਇਹ ਵੇਲਾ ਬੜਾ ਪਾਵਰਫੁਲ ਹੈ, ਜਿਸ ਵੀ ਕਾਰਨ ਕਰਕੇ ਤੁਹਾਨੂੰ ਇਸ ਵੇਲੇ ਵਿੱਚ ਜਾਗ ਆਉਂਦੀ ਹੈ ਨਾ, ਬਸ ਇਹ ਨਾ ਸੋਚਣ ਕਿ ਮੈਨੂੰ ਜਾਗ ਕਿਵੇਂ ਆਈ, ਕਿਉਂ ਆਈ, ਤੁਰੰਤ ਉਸ ਵੇਲੇ ਨੂੰ ਸੰਭਾਲ ਲਿਆ ਕਰੋ, ਉੱਠ ਕੇ ਨਾਮ ਜਪਣ ਬੈਠ ਜਾਇਆ ਕਰੋ। ਜੇ ਉੱਠ ਕੇ ਬੈਠਿਆ ਨਹੀਂ ਜਾਂਦਾ, ਆਪਣੇ ਬਿਸਤਰ ਤੇ ਲੰਮੇ ਪਿਆਂ ਪਿਆਂ ਹੀ ਨਾਮ ਜਪਣਾ ਸ਼ੁਰੂ ਕਰ ਦਿਓ। ਕਦੇ ਵੀ ਦੁਬਾਰਾ ਸੌਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਇਹ ਵੇਲਾ ਬੜਾ ਹੀ ਭਾਗਾਂ ਤੇ ਕਰਮਾਂ ਵਾਲਿਆਂ ਨੂੰ ਮਿਲਦਾ ਹੈ। ਮਹਾਂਪੁਰਖ ਜੀ ਇੱਥੋਂ ਤੱਕ ਵੀ ਆਖਦੇ ਹਨ, ਉਹ ਟੈਨਸ਼ਨ, ਉਹ ਫਿਕਰ, ਉਹ ਦੁੱਖ ਰੋਗ ਭਲਾ ਜਿਹਦੇ ਕਾਰਨ ਇਸ ਵੇਲੇ ਵਿੱਚ ਜਾਗ ਆ ਜਾਵੇ, ਕਿਉਂਕਿ ਇਹ ਵੇਲਾ ਕਈ ਲੋਕਾਂ ਨੂੰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਨਹੀਂ ਮਿਲਦਾ। ਮਹਾਂਪੁਰਖ ਜੀ ਆਖਦੇ ਹਨ, ਕੋਈ ਮਾੜੇ ਕਰਮ ਅੱਗੇ ਆ ਜਾਂਦੇ ਹਨ ਤਾਂ ਇਹੀ ਤਾਂ ਚੰਗੇ ਕਰਮਾਂ ਦੀ ਨਿਸ਼ਾਨੀ ਹੈ, ਅੰਮ੍ਰਿਤ ਵੇਲਾ ਮਿਲ ਜਾਣਾ, ਅੰਮ੍ਰਿਤ ਵੇਲੇ ਦਾ ਨਿਤਨੇਮ ਮਿਲ ਜਾਣਾ। ਸੋ ਕਿਸੇ ਵੀ ਕਾਰਨ ਕਰਕੇ ਜੇਕਰ ਤੁਹਾਨੂੰ ਇਸ ਵੇਲੇ ਵਿੱਚ ਜਾਗ ਆ ਜਾਂਦੀ ਹੈ, ਇਹ ਨਾ ਵੇਖੋ ਕਿ ਰਾਤ ਦੇ ਦੋ ਵਜੇ ਹਨ ਤੇ ਫਿਰ ਜਾਂ ਤਿੰਨ ਵਜੇ ਹਨ। ਹਰ ਇੱਕ ਗੁਰਸਿੱਖ ਨੂੰ ਉੱਠਣ ਦਾ ਹੁਕਮ ਹੈ ਕਿ ਤਿੰਨ ਤੋਂ ਛੇ ਵਜੇ ਦਾ ਵੇਲਾ ਸੰਭਾਲਣਾ ਹੀ ਸੰਭਾਲਣਾ ਹੈ। ਪਰ ਜੇ ਤਿੰਨ ਤੋਂ ਪਹਿਲਾਂ ਵੀ ਜਾਗ ਆ ਜਾਂਦੀ ਹੈ, ਭਾਵੇਂ ਢਾਈ ਵਜੇ ਹੀ ਜਾਗ ਆ ਜਾਵੇ, ਉਸ ਵੇਲੇ ਹੀ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਕੁਝ ਲੋਕ ਇਸ਼ਨਾਨ ਕਰਨ ਦੇ ਰੂਪ ਵਿੱਚ ਆਖਦੇ ਹਨ, ਉਹ ਆਖ ਦਿੰਦੇ ਹਨ ਕਿ ਸਵੇਰੇ ਸਵੇਰੇ ਸਾਡੇ ਕੋਲੋਂ ਇਸ਼ਨਾਨ ਨਹੀਂ ਕੀਤਾ ਜਾਂਦਾ, ਅਸੀਂ ਇਸ ਕਰਕੇ ਸਵੇਰੇ ਉੱਠ ਕੇ ਨਾਮ ਨਹੀਂ ਜਪ ਸਕਦੇ, ਭਜਨ ਬੰਦਗੀ ਨਹੀਂ ਕਰਦੇ। ਤਾਂ ਸਾਧ ਸੰਗਤ ਜੀ, ਮਹਾਂਪੁਰਖ ਜੀ ਆਖਦੇ ਹਨ, ਇਹ ਜਿਹੜਾ ਵੇਲਾ ਹੈ ਨਾ, ਤਿੰਨ ਤੋਂ ਪਹਿਲਾਂ ਦਾ ਵੇਲਾ, ਜਦੋਂ ਵੀ ਜਾਗ ਆਵੇ ਬਸ ਸ਼ੁਰੂ ਤੋਂ ਹੀ ਤੁਸੀਂ ਬੈਠ ਜਾਣਾ ਹੈ ਤੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦੇਣਾ ਹੈ। moolmantar da jaap ਵੀ ਕਰਨਾ ਤੁਸੀਂ ਸ਼ੁਰੂ ਕਰ ਸਕਦੇ ਹੋ। ਫਿਰ ਜਦੋਂ ਤਿੰਨ ਵਜੇ ਜਾਂਦੇ ਹਨ ਤਾਂ ਉਸ ਸਮੇਂ ਤੁਸੀਂ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲੈਣਾ ਹੈ। ਪਰ ਨਾਮ ਜਪਣ ਦੇ ਲਈ, ਸ਼ਬਦ ਯਾਦ ਕਰਨ ਦੇ ਲਈ ਤੁਸੀਂ ਕੋਈ ਹੋਰ ਸੋਚ ਵਿਚਾਰ ਨਾ ਕਰੋ। ਤੁਸੀਂ ਆਪਣੇ ਬਿਸਤਰ ਤੇ ਰੱਖ ਕੇ ਬੈਠ ਜਾਓ। ਜੇਕਰ ਬੈਠਿਆ ਨਹੀਂ ਜਾਂਦਾ ਤਾਂ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਵਾਹਿਗੁਰੂ ਜਪ ਸਕਦੇ ਹੋ, ਗੁਰਮੰਤਰ ਦਾ ਜਾਪ ਕਰ ਸਕਦੇ ਹੋ। ਜਦੋਂ ਵੀ ਜਾਗ ਆਉਂਦੀ ਹੈ, ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਇਹ ਵੇਲਾ ਬਖਸ਼ਿਆ, ਇਸ ਵੇਲੇ ਦੇ ਵਿੱਚ ਆਪ ਆਵਾਜ਼ ਮਾਰ ਕੇ ਉਠਾ ਲਿਆ ਹੈ ਤੁਸੀਂ। ਕਿਉਂਕਿ ਸਾਧ ਸੰਗਤ ਜੀ, ਇਹ ਵੇਲਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੋਂ ਬਿਨਾਂ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਮਿਲਦਾ। ਪਰ ਇਹ ਵੇਲਾ ਜੇ ਮਿਲ ਗਿਆ ਹੈ, ਭਾਵ ਕਿ ਤੁਹਾਨੂੰ ਜਾਗ ਆ ਜਾਂਦੀ ਹੈ, ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ।
ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਆਖਦੇ ਹਨ ਜੀ, ਇਸ਼ਨਾਨ ਦਾ ਸੰਬੰਧ ਸਾਡੇ ਸਰੀਰ ਦੀ ਸਫਾਈ ਦੇ ਨਾਲ ਹੈ, ਸਾਡੇ ਸਰੀਰ ਦੀ ਸੁਚਲਤਾ ਦੇ ਨਾਲ ਹੈ। ਜਦੋਂ ਆਪਾਂ ਇਸ਼ਨਾਨ ਕਰ ਲੈਂਦੇ ਹਾਂ, ਚਲੋ ਸਾਡਾ ਸਰੀਰ ਸਫਾਈ ਦੇ ਵਾਲਾ ਹੋ ਜਾਂਦਾ ਹੈ, ਚੁਸਤੀ ਵਿੱਚ ਆ ਜਾਂਦਾ ਹੈ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸੁੱਚਤਾ ਵੀ ਬਹੁਤ ਜ਼ਰੂਰੀ ਹੈ, ਸਾਫ਼ ਸਫਾਈ ਵੀ ਜ਼ਰੂਰੀ ਹੈ, ਇਸ਼ਨਾਨ ਕਰਨਾ ਵੀ ਚਾਹੀਦਾ ਹੈ। ਪਰ ਜੇਕਰ ਸਿਰਫ ਤੁਸੀਂ ਇਸ ਕਾਰਨ ਕਰਕੇ ਉੱਠ ਕੇ ਨਾਮ ਨਹੀਂ ਜਪਦੇ ਕਿ ਮੈਂ ਇਸ਼ਨਾਨ ਨਹੀਂ ਕਰ ਸਕਦਾ ਜਾਂ ਕਰ ਸਕਦੀ, ਤਾਂ ਇਹਨਾਂ ਹਾਲਾਤਾਂ ਵਿੱਚ ਮਹਾਂਪੁਰਖ ਜੀ ਆਖਦੇ ਹਨ, ਭਾਈ ਨਾਮ ਜਪਣਾ ਜ਼ਿਆਦਾ ਜ਼ਰੂਰੀ ਹੈ। ਨਾਮ ਦਾ ਸੰਬੰਧ ਸਾਡੇ ਮਨ ਨਾਲ ਹੈ, ਜੇ ਤਨ ਨਾਲ ਨਹੀਂ ਹੋਇਆ, ਬਾਣੀ ਦੇ ਨਾਲ ਮਨ ਦਾ ਇਸ਼ਨਾਨ ਕਰਵਾਓ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੋਂ ਬਿਨਾਂ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਇਹ ਵੇਲਾ ਤੁਹਾਨੂੰ ਨਹੀਂ ਮਿਲਦਾ। ਪਰ ਜੇ ਇਹ ਵੇਲਾ ਮਿਲ ਗਿਆ, ਭਾਵ ਕਿ ਤੁਹਾਨੂੰ ਜਾਗ ਆ ਜਾਂਦੀ ਹੈ, ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਆਖਦੇ ਹਨ, ਇਸ਼ਨਾਨ ਦਾ ਸੰਬੰਧ ਸਾਡੇ ਸਰੀਰ ਦੀ ਸਫਾਈ ਦੇ ਨਾਲ ਹੈ, ਸਾਡੇ ਸਰੀਰ ਦੀ ਸੁਚਲਤਾ ਦੇ ਨਾਲ ਹੈ। ਜਦੋਂ ਆਪਾਂ ਇਸ਼ਨਾਨ ਕਰ ਲੈਂਦੇ ਹਾਂ, ਚਲੋ ਸਾਡਾ ਸਰੀਰ ਸਾਫ਼ ਸਫਾਈ ਵਾਲਾ ਤੇ ਚੁਸਤੀ ਫੁਰਤੀ ਵਾਲਾ ਹੋ ਜਾਂਦਾ ਹੈ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸੁਚਲਤਾ ਬੜੀ ਜ਼ਰੂਰੀ ਹੈ, ਸਾਫ਼ ਸਫਾਈ ਵੀ ਜ਼ਰੂਰੀ ਹੈ, ਇਸ਼ਨਾਨ ਕਰਨਾ ਵੀ ਚਾਹੀਦਾ ਹੈ। ਪਰ ਜੇਕਰ ਸਿਰਫ ਤੁਸੀਂ ਇਸ਼ਨਾਨ ਕਰਨ ਦੇ ਭਾਵ ਦੇ ਨਾਲ ਹੀ ਉੱਠ ਕੇ ਨਾਮ ਨਹੀਂ ਜਪਦੇ ਕਿ ਮੈਂ ਇਸ਼ਨਾਨ ਨਹੀਂ ਕਰ ਪਾਵਾਂਗਾ ਜਾਂ ਨਹੀਂ ਕਰ ਪਾਵਾਂਗੀ, ਤਾਂ ਇਹਨਾਂ ਹਾਲਾਤਾਂ ਵਿੱਚ ਮਹਾਂਪੁਰਖ ਜੀ ਆਖਦੇ ਹਨ, ਭਾਈ ਨਾਮ ਜਪਣਾ ਜ਼ਿਆਦਾ ਜ਼ਰੂਰੀ ਹੈ। ਨਾਮ ਦਾ ਸੰਬੰਧ ਸਾਡੇ ਮਨ ਨਾਲ ਹੈ ਤੇ ਜੇ ਤਨ ਦਾ ਇਸ਼ਨਾਨ ਨਹੀਂ ਹੋਇਆ, ਬਾਣੀ ਦੇ ਨਾਲ ਮਨ ਦਾ ਇਸ਼ਨਾਨ ਕਰਵਾ ਲਓ, ਭਜਨ ਬੰਦਗੀ ਕਰਕੇ ਮਨ ਦਾ ਇਸ਼ਨਾਨ ਤਾਂ ਕਰਵਾਓ, ਕਿਉਂਕਿ ਕਈ ਭੈਣ ਭਰਾ ਇੱਦਾਂ ਦੇ ਹਨ ਜਿਨ੍ਹਾਂ ਦੇ ਸਰੀਰ ਨੂੰ ਦੁੱਖ ਰੋਗ ਲੱਗਾ ਹੁੰਦਾ ਹੈ, ਉਹਨਾਂ ਤੋਂ ਸਵੇਰੇ ਇਸ਼ਨਾਨ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਦਿੱਕਤ ਆਉਂਦੀ ਹੈ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਜੀ ਕਿ ਅੰਮ੍ਰਿਤ ਵੇਲਾ ਹਰ ਹਾਲ ਦੇ ਵਿੱਚ ਸੰਭਾਲ ਲੈਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ। ਜਿੰਨਾ ਹੀ ਨਾਮ ਜਪਾਂਗੇ, ਓਨਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇੜੇ ਹੋ ਜਾਵਾਂਗੇ, ਓਨੀਆਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਸਾਡੀ ਝੋਲੀ ਵਿੱਚ ਪੈ ਜਾਣਗੀਆਂ। ਮਹਾਂਪੁਰਖ ਜੀ ਅੰਮ੍ਰਿਤ ਵੇਲੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਤੇ ਨਿੱਘੀ ਪਿਆਰੀ ਗੋਦ ਦਾ ਨਿੱਘ ਆਖਦੇ ਹਨ। ਆਖਦੇ ਹਨ, ਜਿਨ੍ਹਾਂ ਨੂੰ ਅੰਮ੍ਰਿਤ ਵੇਲਾ ਮਿਲ ਗਿਆ, ਅੰਮ੍ਰਿਤ ਵੇਲੇ ਦਾ ਨੇਮ ਮਿਲ ਗਿਆ, ਤਾਂ ਸਮਝੋ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਮਿਲ ਗਈ। ਫਿਰ ਆਪ ਸੋਚੋ ਕਿ ਗੁਰੂ ਦੀ ਗੋਦੀ ਦਾ ਨਿੱਘ ਕਿੰਨਾ ਪਿਆਰਾ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਫਿਰ ਵੇਖਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਵਰਤਦੀ ਹੈ। ਅੰਮ੍ਰਿਤ ਵੇਲੇ ਦੇ ਵਿੱਚ ਆਪਾਂ ਇੱਕ ਵਾਰ ਵੀ ਜੇਕਰ ਵਾਹਿਗੁਰੂ ਜੀ ਆਖਦੇ ਹਨ, ਇੱਕ ਵਾਰ ਵੀ ਵਾਹਿਗੁਰੂ ਜੀ ਕਹੇ ਹੋਏ ਦਾ ਫਲ ਸਾਨੂੰ ਕਈ ਗੁਣਾ ਵੱਧ ਹੋ ਕੇ ਮਿਲੇਗਾ।
ਭਾਵੇਂ ਕਿ ਆਪਾਂ ਦਿਨ ਦੇ ਵਿੱਚ ਜਦੋਂ ਵੀ ਵਾਹਿਗੁਰੂ ਜੀ ਦਾ ਨਾਮ ਜਪਦੇ ਹਾਂ, ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ, ਉਹ ਹਾਜ਼ਰ ਨਾਜ਼ਰ ਹੋ ਜਾਂਦੇ ਹਨ। ਉਹਨਾਂ ਦੇ ਚਰਨਾਂ ਵਿੱਚ ਕਿਸੇ ਵੇਲੇ ਦੀ ਵੀ ਕੀਤੀ ਹੋਈ ਭਜਨ ਬੰਦਗੀ, ਜਪਿਆ ਹੋਇਆ ਨਾਮ ਪ੍ਰਵਾਨ ਹੈ। ਸਾਡਾ ਜਪਿਆ ਹੋਇਆ ਕਦੇ ਵੀ ਨਾਮ ਵਿਰਥਾ ਨਹੀਂ ਜਾਂਦਾ। ਵਾਹਿਗੁਰੂ ਜੀ ਬਹੁਤ ਕਿਰਪਾ ਕਰਦੇ ਹਨ, ਪਰ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ। ਅੰਮ੍ਰਿਤ ਵੇਲੇ ਦੀਆਂ ਬਰਕਤਾਂ ਖਾਸ ਹਨ ਤੇ ਇਹ ਗੱਲ ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਇਹਨਾਂ ਬਰਕਤਾਂ ਨੂੰ ਆਪਣੀ ਜ਼ਿੰਦਗੀ ਵਿੱਚ ਮਹਿਸੂਸ ਕਰ ਰਹੇ ਹਨ, ਜਿਨ੍ਹਾਂ ਦੇ ਉੱਤੇ ਮਾਲਕ ਦੀ ਕਿਰਪਾ ਹੈ, ਜਿਨ੍ਹਾਂ ਦਾ ਅੰਮ੍ਰਿਤ ਵੇਲੇ ਦਾ ਨੇਮ ਟਿਕ ਗਿਆ ਹੈ, ਉਹਨਾਂ ਤੇ ਪਰਮਾਤਮਾ ਦੀ ਕਿਰਪਾ ਹੋ ਚੁੱਕੀ ਹੈ। ਸੋ ਸਾਧ ਸੰਗਤ ਜੀ, ਹਰ ਰੋਜ਼ ਵੀ ਗੁਰੂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਹੈ, ਮਹਾਰਾਜ ਸਾਡੇ ਤੇ ਵੀ ਤਰਸ ਕਰੋ, ਸਾਨੂੰ ਵੀ ਨਿੱਘੀ ਗੋਦ ਦਾ ਨਿੱਘ ਦੇ ਦਿਓ। ਇਹ ਅਰਜੀ ਲਾ ਕੇ ਸੌਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਸਵੇਰੇ ਸਾਨੂੰ ਵੀ ਉਠਾ ਲੈਣਾ, ਆਪਣਾ ਨਾਮ ਜਪਾ ਲੈਣਾ। ਮੰਦੇ ਹਾਂ, ਚੰਗੇ ਹਾਂ, ਤੇਰੇ ਹੀ ਸਾਡੀ ਤੁਹਾਨੂੰ ਹੀ ਫਿਕਰ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ ਦਿਓ, ਸਾਡੇ ਮੈਲੇ ਮਨ ਨੂੰ ਸਾਫ਼ ਕਰ ਦਿਓ। ਇਹ ਮੈਲੇ ਮਨ ਦੇ ਨਾਲ ਨਾਮ ਤੇ ਭਜਨ ਬੰਦਗੀ ਦੇ ਨਾਲ ਹੀ ਇਸ ਨੂੰ ਸਾਫ਼ ਕੀਤਾ ਜਾ ਸਕਦਾ ਹੈ। ਸੋ ਮਾਲਕ ਦੀ ਭਜਨ ਬੰਦਗੀ ਮੰਗਣੀ ਹੈ ਤੇ ਨਾਮ ਮੰਗਣਾ ਹੈ। ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਦਾ ਜਾਪ ਕਰਕੇ moolmantar da jaap ਕਰਦਿਆਂ ਹੀ ਸੌਣਾ ਹੈ, ਕਿਉਂਕਿ ਰਾਤ ਨੂੰ ਜਪਦਿਆਂ ਜਪਦਿਆਂ ਜੇਕਰ ਸੋਵਾਂਗੇ ਤਾਂ ਇਹ ਨਾਮ ਪੂਰੀ ਰਾਤ ਸਾਡੇ ਅੰਦਰ ਚੱਲਦਾ ਰਹੇਗਾ। ਸੁੱਤਿਆਂ ਪਿਆਂ ਵੀ ਅਸੀਂ ਭਗਤੀ ਕਰ ਰਹੇ ਹੋਵਾਂਗੇ, ਮਿਹਨਤ ਘੱਟ ਤੇ ਕਮਾਈ ਜ਼ਿਆਦਾ ਵਾਲੀ ਜੁਗਤੀ ਬਣ ਜਾਵੇਗੀ। ਇਹ ਰਾਤ ਨੂੰ ਜਪਣ ਦਾ ਤਰੀਕਾ, ਸਾਨੂੰ ਜਦੋਂ ਨੀਂਦ ਆਉਣ ਲੱਗਦੀ ਹੈ, ਬਸ ਉਸੇ ਵੇਲੇ ਇੱਧਰ ਉੱਧਰ ਦੀਆਂ ਸੋਚਾਂ ਨੂੰ ਛੱਡ ਕੇ ਅਸੀਂ ਬਸ ਨਾਮ ਧਿਆਨ ਵਿੱਚ ਜੁੜ ਜਾਣਾ ਹੈ ਤੇ ਵਾਹਿਗੁਰੂ ਵਾਹਿਗੁਰੂ ਜਪਦਿਆਂ ਹੀ ਸੌਂ ਜਾਣਾ ਹੈ। ਕਿਉਂਕਿ ਜੇਕਰ ਵਾਹਿਗੁਰੂ ਜਪਦੇ ਹੋਏ ਸੌਵਾਂਗੇ, ਕਿਉਂਕਿ ਜੇਕਰ ਵਾਹਿਗੁਰੂ ਜਪਦਿਆਂ ਹੋਇਆਂ ਸੌਵਾਂਗੇ ਨਾ ਤੇ ਉੱਠਾਂਗੇ ਵੀ ਵਾਹਿਗੁਰੂ ਵਾਹਿਗੁਰੂ ਜਪਦਿਆਂ, ਫਿਰ ਪਰਮਾਤਮਾ ਜੀ ਦੀ ਕਿਰਪਾ ਸਾਡੇ ਤੇ ਹਮੇਸ਼ਾ ਲਈ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।